ਇਹ ਨੂਰ ਕਿੱਥੇ ਚੱਲਾ ਏ? ਕੀ ਕਰਨ ਚੱਲਾ ਏ?
ਪੱਠੇ ਲੈਣ।
ਪੱਠੇ ਲੈਣ ਕੌਣ ਕੌਣ?
ਪਾਪਾ, ਡੈਡੀ।
ਤੇ ਨਾਲ ਹੋਰ? ਅੱਛਾ, ਕਿੱਥੇ ਬੰਬੀ ਕਿੱਥੇ ਆ?
ਮੰਮੀ ਸਾਡੀ ਬਹੁਤ।
ਕਿੱਥੇ ਬੰਬੀ? ਉਹ ਆ ਗਈ ਬੰਬੀ, ਹਨਾ?
ਹਾਂ।
ਉਹ ਆ ਗਈ। ਕਿੱਥੇ ਆ ਗਈ?
ਉੱਥੇ ਆ।
ਆਹੋ। ਤੇ ਕੌਣ ਚਲਾਉਣ ਡਿਆ ਵਾ ਮੋਟਰਸਾਈਕਲ? ਰੇੜਾ ਕੌਣ ਚਲਾਉਣ ਡਿਆ?
ਡੈਡੀ।
ਡੈਡੀ?
ਹਾਂ।
ਤੇ ਤੂੰ ਚਲਾ ਹਾਂ।
ਮੈਂ ਨਹੀਂ ਜਾਣਾ।
ਕਿਉਂ?
ਮੈਂ ਡਿੱਗ ਦੇਣਾ।
ਕਿਉਂ?
ਡਿੱਗ ਦੇਣਾ।
ਨਹੀਂ ਦੇਖਦਾ। ਕਿੱਥੇ ਆਏ ਆਪਾਂ?
ਇੱਥੇ ਆ ਗਏ।
ਆ ਬੰਬੀ ਦੇ। ਇੱਥੇ ਕੀ ਕਰਨਾ? ਇੱਥੇ ਕੀ ਕਰਨਾ ਆਪਾਂ? ਕੀ ਕਰਨ ਲੱਗੇ ਆਪਾਂ?
ਬਸ।
ਆ ਤਾਂ ਕੀ ਕਰਨ ਲੱਗੇ ਆਪਾਂ ਇੱਥੇ?
ਇੱਥੇ ਅਸੀਂ ਪਾਣੀ ਲਾਉਣੀ ਆ।
ਹੈ?
ਪਾਣੀ ਲਾਉਣੀ ਆ ਇੱਥੇ।
ਪਾਣੀ ਲਾਉਣ ਲੱਗੇ ਆ?
ਹਾਂ।
ਨਹੀਂ ਯਾਰ, ਪਾਣੀ ਥੋੜਾ ਲਾਉਣ ਲੱਗੇ ਆ।
ਕੀ?
ਤੇ ਤੂੰ ਕੀ ਕਰਾਏਂਗਾ ਡੈਡੀ ਨਾਲ? ਡੈਡੀ ਦੇ ਨਾਲ ਕੀ ਕਰਾਏਂਗਾ?
ਪਾਪਾ, ਡੈਡੀ ਨਾਲ ਹੀ ਹੋਣਾ।
ਕੀ ਕਰਾਉਣਾ ਡੈਡੀ ਦੇ ਨਾਲ?
ਨਾਲ ਫੋਟੋ ਆ।
ਹਾਂ।